ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਕਮਲਜੀਤ ਕੌਰ ਜੀ।
ਭੈਣ ਜੀ, ਕੀ ਸਮੱਸਿਆ ਲੈ ਕੇ ਆਏ ਸੀ ਤੁਸੀਂ ਡਾਕਟਰ ਸ਼ਾਰਦਾ ਕੋਲੇ?
ਮੇਰੇ ਜੀ ਸਮੈਕਲ ਬਹੁਤ ਸੀ। ਤੇ ਕਮਰ ਦਰਦ ਵੀ ਬਹੁਤ ਜ਼ਿਆਦਾ ਸੀ।
ਅੱਛਾ ਜੀ। ਇਹ ਕਿੰਨੇ ਸਾਲ ਪੁਰਾਣਾ ਸੀਗਾ ਜੀ?
10-12 ਸਾਲ ਪੁਰਾਣਾ ਜੀ।
10-12 ਸਾਲ ਤਾਂ ਫਿਰ ਬਹੁਤ ਕਸ਼ਟ ਕੱਟਿਆ ਹੋਣਾ ਤੁਸੀਂ, ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ।
ਕਿਤੋਂ ਆਰਾਮ ਆਇਆ ਕਿ ਨਹੀਂ ਆਇਆ?
ਬਹੁਤ ਥਾਂ ਤੇ ਦਵਾਈਆਂ ਵੀ ਖਾਧੀਆਂ।
ਹਾਂਜੀ।
ਬਹੁਤ ਥਾਂ ਤੇ ਗਏ, ਪੈਸਾ ਵੀ ਲਾਇਆ ਤੇ ਕੋਈ ਆਰਾਮ ਨਹੀਂ ਆਇਆ।
ਨਹੀਂ ਆਰਾਮ ਆਇਆ?
ਹਾਂਜੀ।
ਫਿਰ ਕਿੱਥੋਂ ਆਰਾਮ ਆਇਆ ਜੀ?
ਤੇ ਡਾਕਟਰ ਸ਼ਾਰਦਾ ਦੇ ਕਲੀਨਿਕ ਤੇ ਆਏ, ਕਿਸੇ ਨੇ ਸਾਨੂੰ ਦੱਸਿਆ, ਕਹਿੰਦੇ ਉੱਥੇ ਬਹੁਤ ਵਧੀਆ ਆਰਾਮ ਆ।
ਹਾਂਜੀ।
ਆਂਦਾ ਤੁਸੀਂ ਉੱਥੇ ਚਲੇ ਜਾਓ। ਅਸੀਂ ਉੱਥੇ ਆਏ, ਉੱਥੇ ਆ ਕੇ ਤਾਂ ਬਹੁਤ ਮੈਨੂੰ ਫਰਕ ਪੈ ਗਿਆ।
ਤੇ ਇੱਥੇ ਜਦੋਂ ਆਏ, ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸੀ ਤੁਹਾਨੂੰ?
6 ਮਹੀਨੇ ਵਿੱਚ ਪੈ ਗਿਆ ਸੀ।
6 ਮਹੀਨੇ 'ਚ ਪੂਰਾ ਫਰਕ ਪੈ ਗਿਆ?
ਹਾਂ, ਹਾਂਜੀ, ਪੂਰਾ ਫਰਕ ਪੈ ਗਿਆ।
ਹੁਣ ਦਵਾਈ ਬੰਦ ਆ ਕਿ ਚੱਲਦੀ ਆ?
ਹਾਂ, ਨਹੀਂ, ਹੁਣ ਤਾਂ ਬੰਦ ਆ ਜੀ।
ਬੰਦ ਆ। ਹੁਣ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਠੀਕ ਆ। ਆਪਾਂ ਕਹਿੰਦੇ ਸਾਰੇ ਆਣ ਇੱਥੇ, ਸਾਰੇ ਇਲਾਜ ਕਰਵਾਉਣ ਆ ਕੇ, ਬਹੁਤ ਵਧੀਆ ਵਾ, ਬਹੁਤ ਸੋਹਣਾ ਇਲਾਜ ਕਰਦੇ ਆ ਇੱਥੇ।
ਹੁਣ ਤੁਸੀਂ ਘਰ ਦੇ ਕੰਮ ਕਾਰ ਸਹੀ ਕਰ ਲੈਂਦੇ ਹੋ?
ਹਾਂ, ਸਾਰੇ ਕੰਮ ਮੈਂ ਕਰ ਲੈਂਦੀ ਹਾਂ, ਹਾਂਜੀ।
ਕੋਈ ਦਿੱਕਤ ਨਹੀਂ ਆ?
ਨਹੀਂ ਜੀ, ਕੋਈ ਦਿੱਕਤ ਨਹੀਂ ਹੈਗੀ।
ਡਾਕਟਰ ਨੂੰ ਦਵਾਵਾਂ ਕਿਵੇਂ ਦਵੋਗੇ ਤੁਸੀਂ?
ਹਾਂਜੀ, ਬਹੁਤ ਬਹੁਤ ਦੁਆਵਾਂ ਉਹਨਾਂ ਨੂੰ, thank you ਉਹਨਾਂ ਦਾ ਜਿਨ੍ਹਾਂ ਨੇ ਸਾਡਾ ਇਲਾਜ ਕੀਤਾ ਵਾ। ਅਸੀਂ ਹੁਣ ਸਾਰਾ ਕੰਮ ਕਾਰ ਕਰ ਸਕਦੇ ਹਾਂ ਘਰ ਦਾ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।
ਧੰਨਵਾਦ।